ਸਿੰਘ ਸਰਪੰਚ ਕਾਸ਼ੀਆ ਪਰਿਵਾਰ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਪਰ ਸਾਹਮਣੇ ਅਰਮਾਨ ਢਿੱਲੋਂ, ਏ ਬੱਲੇ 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 ਬੱਲੇ, ਹਿੱਕ ਦੇ ਉੱਪਰ ਮੰਜਾ ਡਾਹ ਕੇ ਬਹਿਣ ਵਾਲੀ ਗੱਲ ਹੈ। ਜਿਵੇਂ ਬਾਪ ਨੂੰ ਵੱਡੇ ਖਿਤਾਬ ਮਿਲੇ ਕਿ ਮਿਣ ਕੇ ਦੇਖ ਲਓ ਇਸ ਗੱਭਰੂ ਦੀ ਛਾਤੀ ਉੱਪਰ ਮੰਜਾ ਡਹਿੰਦਾ, ਐਵੇਂ ਤਾਂ ਨਹੀਂ ਸਿੰਘਪੁਰੇ ਦਾ ਰਾਣਾ ਤਾਬੇ ਨੂੰ ਟਾਈਗਰ ਕਹਿੰਦਾ।
ਤਾਬੇ ਨੂੰ ਟਾਈਗਰ।
ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਛੰਨਾਂ ਵਾਲਾ ਸੋਨੀ ਭਰਾ ਸਾਡਾ ਉਚੇਚ ਤੌਰ ਤੇ ਆਇਆ ਹੋਇਆ ਹੈ। ਗੱਲ ਚੱਲਦੀ ਹੈ Majha ਕਬੱਡੀ ਅਪਡੇਟ ਦੀ ਤੇ ਵੱਡੇ ਚਰਚੇ ਹੁੰਦੇ ਆ ਛੰਨਾਂ ਵਾਲੇ ਸੋਨੀ ਭਰਾ ਦੇ। ਹਰ ਇੱਕ ਕਬੱਡੀ ਕੱਪ ਦੇ ਉੱਪਰ ਜਾਂਦਾ ਹੈ, ਕੱਲੇ ਕੱਲੇ ਪਲੇਅਰ ਦਾ ਬਾਇਓਡਾਟਾ ਦੱਸਦਾ ਹੈ।
ਹਾਂਜੀ ਭਲਵਾਨ ਜੀ, ਕੀ ਹਾਲ ਆ?
ਵਧੀਆ ਮਹਾਰਾਜ।
ਠੀਕ ਠਾਕ ਜੀ। ਇਹ ਵੀਰ ਆਪਣਾ ਤੇਜਵੀਰ ਧੁੰਨ ਤੇ ਸੁਪਰਸਟਾਰ ਰੇਡਰ ਆ। ਇਹ ਆਪਣਾ ਹੈਗਾ ਗੁਲਜ਼ਾਰੀ ਚੱਕ ਸਿਕੰਦਰ, ਸੁਪਰਸਟਾਰ ਰੇਡਰ। ਕੀ ਹਾਲ ਗੁਲਜ਼ਾਰੀ ਵੀਰ?
ਵਧੀਆ ਵਧੀਆ ਵੀਰ।
ਹੋਰ ਠੀਕ ਠਾਕ ਜੋ?
ਕਿਰਪਾ ਬਾਬੇ ਦੀ।
ਤੇ ਅੱਜ ਇੱਥੇ ਆਏ ਸਿੱਧਵੀਂ ਤੁਸੀਂ ਆਏ? ਤੇ ਕਿਵੇਂ ਮੈਚ ਵਧੀਆ ਰਿਹਾ ਪਹਿਲਾ?
ਮੈਚ ਪੂਰਾ ਵਧੀਆ ਹੋਇਆ ਮੈਚ। ਐਂਡ ਹੋਇਆ ਤੇ।
ਠੀਕ ਹੈ। ਗਰਾਊਂਡ ਕਿਵੇਂ, ਵਧੀਆ ਹੈ?
ਵਧੀਆ ਵਧੀਆ ਗਰਾਊਂਡ। ਗਰਾਊਂਡ ਥੋੜ੍ਹੀ ਜਿਹੀ ਹੈਗੀ ਪੋਲੀ ਤੇ ਰੋੜੀ।
ਅੱਛਾ ਅੱਛਾ। ਤੇ ਹੋਰ ਆਪਣਾ ਤੁਸੀਂ ਟੂਰ ਕਿੱਥੇ ਕਿੱਥੇ ਲਾ ਚੁੱਕੇ ਜੋ ਅੱਗੇ?
ਮੈਂ ਹੁਣ ਨਿਊਜ਼ੀਲੈਂਡ ਤੇ ਯੂਰਪ।
ਨਿਊਜ਼ੀਲੈਂਡ?
ਨਿਊਜ਼ੀਲੈਂਡ ਤੇ ਯੂਰਪ।
ਅੱਛਾ ਅੱਛਾ ਅੱਛਾ, ਠੀਕ ਠੀਕ। ਕਿੱਦਾਂ, ਵਧੀਆ ਰਿਹਾ?
ਕਿਰਪਾ ਰਹੀ ਬਾਬੇ ਦੀ।
ਠੀਕ ਹੈ।
ਟਾਇਰ ਪੋਲੇ ਤੇਰੇ ਓਏ, ਟਾਇਰ ਗਿਆ ਗੱਡੀ ਦੇ।
ਬਸ ਤਿਆਰੀ ਹੈ ਥੋੜਾ।
ਠੀਕ ਠੀਕ ਹੈ।
ਇਹ 2 ਹੀ 3 ਮਹੀਨੇ ਅਗਲੇ ਪਿੱਛੇ, ਪਿਛਲੇ ਅੱਗੇ।
ਨਹੀਂ, ਬਾਅਦ ਚ ਚੌਵੇਂ ਨਵੇਂ ਪਵਾ ਕੇ ਚੱਲੇ ਆ।
ਤੇ ਇਹਨੇ ਕੀ ਕਰਨਾ ਤੇ?
ਜਾਣੇ 10 ਮਿੰਟ ਤੇ ਉਹਨਾਂ ਨਾਲ।
ਤੁਹਾਡੀ ਫਿਰ ਸੁਖਮਨ ਪੂਰੀ ਯਾਰੀ ਰਹੀ?
ਆਹ ਭਲਵਾਨ ਪੂਰਾ ਇਹ।
ਸੁਖਮਨ ਚੋਹਲਾ ਸਾਹਿਬ।
ਯਾਰੀ ਕਾਹਦੀ, ਉਸਤਾਦ ਹੀ ਤੇ।
ਉਸਤਾਦ ਹੀ ਨਾ। ਬੜੇ ਮੈਚ, ਕਿੰਨੇ ਮੈਚ ਲਏ ਉਹਦੇ ਨਾਲ?
ਅਸੀਂ ਰਹੇ ਉਹਦੇ ਨਾਲ 3 ਸਾਲ ਵੀ।
3 ਸਾਲ, ਠੀਕ ਹੈ। ਬਹੁਤ ਵਧੀਆ ਠੰਡੇ ਸੁਭਾਅ ਦਾ ਬੰਦਾ ਹੈ। ਉੱਦਾਂ ਦਾ ਰੇਡਰ ਕਦੇ ਲੱਭਣਾ ਨਹੀਂ ਆ।
ਲੱਭਣਾ ਵੀ, ਜੰਮਣਾ ਨਹੀਂ ਆ ਤੇ।
ਹਾਂ, ਜੰਮਣਾ ਨਹੀਂ ਦੁਬਾਰਾ ਇਹੋ ਜਿਹਾ ਰੇਡਰ।
ਬੰਦਾ ਹੈ ਹੀਰਾ ਜੱਟ ਦਾ। ਮਾਝੇ ਦਾ ਇੱਕ ਵਧੀਆ, ਸਭ ਤੋਂ ਵਧੀਆ ਰੇਡਰ ਹੀ ਹੈ। ਵੈਸੇ ਵੀ ਯਾਰ ਹੈਲਪ ਵੀ ਕਰਦਾ ਕਈਆਂ ਦੀ, ਬੰਦਾ ਵਧੀਆ ਦਾ ਹੈ।
ਤੇ ਸੁਭਾਅ ਵੀ ਵਧੀਆ ਹੈ। ਸੁਭਾਅ ਪਰਖੋਂ ਬਹੁਤ ਵਧੀਆ ਬੰਦਾ ਹੈ।
ਕਿਵੇਂ ਜੀਵਨਾ?
ਹਜੇ ਹਾਫ ਸਮਾਂ ਹੈ, ਵੱਡੇ ਉਲਟ ਫੇਰ ਹੋ ਸਕਦੇ ਆ। ਇੱਕ ਚੋਟੀ ਦੀ ਟੱਕਰ ਜਿਹੜੀ ਖੇਡੀ ਜਾ ਰਹੀ ਹੈ ਉੱਤੇ 22 ਫਰਵਰੀ ਸੰਗਤ ਜੀ, ਦਿਲਾਂ ਦੀਆਂ ਡਾਇਰੀਆਂ ਤੇ ਨੋਟ ਕਰ ਲਿਓ ਜੇ। ਧੰਨ ਧੰਨ ਸ਼ਹੀਦ ਬਾਬਾ ਕਾਹਨ ਸਿੰਘ ਦੀ ਯਾਦਗਾਰੀ ਜੋੜ ਮੇਲਾ, ਖੇਡ ਮੇਲਾ, ਨਗਰ ਠੱਠੀਆਂ ਜੰਡਿਆਲਾ ਗੁਰੂ। ਵੱਡਾ ਜਿਹੜਾ ਜੋੜ ਮੇਲਾ ਤੇ ਖੇਡ ਮੇਲਾ ਹੋਣਾ, ਇੱਕੋ ਹੀ ਸ਼ੋਅ ਮੈਚ 3.5 ਲੱਖ ਰੁਪਏ ਦਾ ਹੋਵੇਗਾ। ਸ਼ਾਹਕੋਟ ਲਾਇਨਜ਼ ਤੇ ਵਰਸਸ ਹਰਿਆਣੇ ਦੀ ਟੀਮ ਭਿੜੇਗੀ। ਵੱਡੀਆਂ ਰੌਣਕਾਂ ਇਸੇ 22 ਫਰਵਰੀ ਨੂੰ ਲੱਗਣਗੀਆਂ। ਪਰ ਕੱਲ੍ਹ ਨੂੰ 5:30 ਵਜੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਟ੍ਰੇਨ ਜਾਂਦੀ ਹੈ, ਸੱਚਖੰਡ ਟ੍ਰੇਨ, ਤੇ ਕੱਲ੍ਹ ਨੂੰ ਰਾਣਾ ਸਿੰਘਪੁਰੀਆ 11 ਘੰਟੇ ਵਿੱਚ ਗਵਾਲੀਅਰ ਤੇ ਗਵਾਲੀਅਰ ਤੋਂ ਫਿਰ 4 ਘੰਟੇ ਲੱਗਦੇ ਆ। ਗੁਣੇ ਹਾਲ ਤੇ ਇੱਕ ਵਾਰ ਤਾਬਾ ਸੁਰ ਸਿੰਘੀਆ ਟੀਮ ਲੈ ਕੇ ਗਿਆ ਸੀ। ਚੀਲਾ ਭਲਵਾਨ ਤੁਸੀਂ ਵੀ ਗਿਆ ਸੀਗੇ ਗੁਣੇ, ਔਰ ਚੋਲਾ ਸਾਹਿਬ ਦੇ ਅਰਸ਼ ਦੀ ਟੀਮ ਦੇ ਨਾਲ ਟੱਕਰ ਹੋਈ ਸੀਗੀ। ਕੱਲ ਨੂੰ ਫਿਰ ਦਾਸ ਉਸ ਧਰਤੀ ਤੇ ਦਰਸ਼ਨ ਕਰੇਗਾ, ਹੋ ਸਕਿਆ ਤੇ ਗਵਾਲੀਅਰ ਕਿਲੇ ਦੇ ਦਰਸ਼ਨ ਕਰਕੇ ਆਵਾਂਗੇ, ਜਿੱਥੇ ਭਾਈ ਜੇਠਾ ਜੀ ਦਾ ਵੱਡਾ ਇਤਿਹਾਸ।
ਔਰ ਰਾਣੇ ਭਾਜੀ ਇੱਕ ਅਸੀਂ
ਹਾਂਜੀ,
ਅਰਦਾਸ ਕਰਦੇ ਉਸ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ, ਜਿਵੇਂ ਤੁਸੀਂ ਇੰਡੀਆ ਦੇ ਵੱਖ-ਵੱਖ ਕੰਟਰੀਆਂ ਦੇ ਵਿੱਚ ਆਪਣੇ ਬੋਲਾਂ ਦੀ ਸਾਂਝ ਪਾ ਕੇ ਆਏ ਹੋ, ਕਿਉਂਕਿ ਜਿਸ ਕਲਾ ਦੇ ਤੁਸੀਂ ਮਾਲਕ ਉਸ ਕਲਾ ਦਾ ਮਿਹਰ ਕਰੇ ਪ੍ਰਮਾਤਮਾ ਮੁੱਲ ਪੈ ਜਾਵੇ। ਵਿਦੇਸ਼ਾਂ ਦੇ ਵਿੱਚ ਤੁਹਾਡੇ ਬੋਲ ਸੁਣਨ ਨੂੰ ਮਿਲਣ ਇਸ ਸਾਲ, ਚਾਹੇ ਗੱਲ ਯੂਰਪ ਦੇ ਖੇਡ ਸੀਜ਼ਨ ਦੀ ਹੋਵੇ, ਵੱਡੇ ਵੱਡੇ ਬੁਲਾਰੇ ਸਾਡੀ ਮਾਂ ਖੇਡ ਕਬੱਡੀ ਦੇ, ਚਾਹੇ ਗੱਲ ਮੱਖਣ ਅਲੀ ਜੀ ਹੋਣ, ਸਰਜੀਤ ਕਕਰਾਲੀ ਸਾਹਿਬ ਹੋਣ, ਤੁਹਾਡੇ ਲਿਖੇ ਹੋਏ ਕਲਮ ਦੇ ਬੋਲ ਉਹ ਆਪਣੀ ਜ਼ਬਾਨ ਦੇ ਵਿੱਚੋਂ ਬੋਲਦੇ ਆ। ਪਰ ਜੁੜੀਏ ਮਾਂ ਖੇਡ ਕਬੱਡੀ ਦੇ ਨਾਲ। ਉਹ ਲੱਗਿਆ ਪਿਆ ਜ਼ੋਰ, ਫੜਿਆ ਗੁੱਟ, ਫੜ ਕੇ ਗੁੱਟ ਬਗਾਨਾ ਪੁੱਤ ਕਹਿੰਦਾ ਛੁੱਟ। ਇਹ ਬੱਲੇ ਬੱਲੇ ਮੰਨਾ, ਮੰਨਾ ਢੋਲਣ ਪਿੰਡ ਵਾਲਾ, ਇਹ ਖੇਡਿਆ ਕਹਿੰਦੇ ਪੱਕੇ ਤੌਰ ਤੇ ਸ਼ੇਰੇ ਪੰਜਾਬ ਕਬੱਡੀ ਕਲੱਬ ਨਿਊਜ਼ੀਲੈਂਡ ਦੀ ਖੇਡ ਕਲੱਬ ਦੇ ਲਈ ਤੇ ਕੈਨੇਡਾ ਦਾ ਵਸਨੀਕ ਬਣ ਕੇ ਪੰਜਾਬ ਦੇ ਵਿੱਚ ਫਿਰ ਵਾਪਸੀ ਕੀਤੀ ਹੈ। ਐਨ ਚੋਟੀ ਦਾ ਜੱਫਾ ਲਾ ਕੇ ਬੱਲੇ ਬੱਲੇ। ਡਾਕਟਰ ਗੁਲਜ਼ਾਰ ਸਿੰਘ ਮੇਰੇ ਨਗਰ ਵਾਲੇ, ਮਾੜੀ ਮੇਘੇ ਵਾਲੇ, ਇਹਨਾਂ ਬੋਲਾਂ ਦੇ ਲਈ ਵੱਡਾ ਪਿਆਰ ਪੁੱਜਦਾ ਕਰਕੇ ECHS Rana hospital ਤੋਂ ਵੱਡੇ ਪਿਆਰ ਪੁੱਜਦਾ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲਵ ਦੀ ਕਬੱਡੀ ਦੇ ਬੋਲ ਵੱਡੇ ਬਾਈ ਦੇ।
ਲਵ ਦੋਧੀਆਂ ਦਾ ਮੁੰਡਾ ਰੇਡ ਪਾ ਰਿਹਾ ਏ। ਉਧਰਲੇ ਪਾਸੇ ਲਹਿਣਾ ਸੰਧੂ ਅੱਜ ਵੇਹਦਾ ਹੋਵੇਗਾ ਪੈਰਿਸ ਤੋਂ ਨਾਰਲੀ ਵਾਲਾ ਸਾਡਾ ਵੀਰ, ਤੇ ਗੁਰਜੀਤ ਹੋਣੀ, ਬਲਜੀਤ ਹੋਣੀ, ਪਰ ਸਾਹਮਣੇ ਪੁੱਠੀ ਪਾਉਣ ਦਾ ਯਤਨ। ਇਹ ਕੌਣ ਹੈ? ਇਹ ਸੁੱਖ ਹੈ, ਇਹ ਦੁਬਰੀ ਵਾਲਾ, ਇਹ ਕਾਕੇ ਕਲੇਰ ਦਾ ਝੰਡਿਆ ਚੇਲਾ ਬਾਲਕਾ ਜੱਫਾ ਲਾ ਕੇ ਕਮਾਲ ਕਰ ਗਿਆ
ਭਾਈ। ਤਾੜੀਆਂ ਇੱਕ ਵਾਰੀ ਵੱਡੀ।
ਘੱਟੋ ਘੱਟ 3 ਲੱਖ ਤੇ 2700 ਰੁਪਏ ਦਾ ਵੱਡਾ ਯੋਗਦਾਨ ਅੱਜ ਦੇ ਇਸ ਜੋੜ ਮੇਲੇ ਖੇਡ ਮੇਲੇ ਲਈ।
ਸਾਰੇ NRI ਭਰਾਵਾਂ ਦਾ ਸਤਿਕਾਰ। ਪਰ ਰਾਣੇ ਭਾਈ ਉਧਰ ਕੀ ਬਣ ਗਿਆ? ਇੱਧਰ ਵੀ ਜੱਫਾ, ਉਧਰ ਵੀ ਜੱਫਾ, ਓਏ ਜੱਫੇ ਦੇ ਗੱਗੋ ਬੂਹੇ ਵਾਲਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਕੌਣ ਬੱਲੇ ਬੱਲੇ ਕਰਵਾਵੇਗਾ ਕਿ ਜੰਗ ਦਾ ਮੈਦਾਨ ਚਾਹੇ ਖੇਡ ਦਾ ਮੈਦਾਨ, ਰਾਜੇ ਖੇਲੇ ਤਲੀ ਤੇ ਟਿਕਾਉਣੀ ਪੈਂਦੀ ਜਾਨ। ਹੋਣ ਇਰਾਦਿਆਂ ਦੇ ਜੋ ਪੱਕੇ, ਲਾਉਂਦੇ ਪਹਾੜਾਂ ਨਾਲ ਮੱਥੇ, ਜਿਹੜੇ ਕੌਮ ਦੇ ਗਦਾਰ ਹੁੰਦੇ ਧਰਤੀ ਤੇ ਭਾਰ, ਬੇਈਮਾਨ ਬੰਦਿਆਂ ਨੂੰ ਪੈਂਦੇ ਲਾਹਨਤਾਂ ਤੇ ਧੱਕੇ। ਜਦੋਂ ਲਿਖਦਾ ਜੱਟ ਵੱਜੇ ਲੋਹੇ ਉੱਤੇ ਸੱਟ, ਰਾਜੇ ਖੇਲੇ ਦੇ ਖਿਆਲ ਹੁੰਦੇ ਅੱਗ ਨਾਲੋਂ ਤੱਤੇ।
ਅੱਗ ਨਾਲੋਂ ਤੱਤੇ, ਅੱਗ ਨਾਲੋਂ ਤੱਤਾ ਮੈਚ ਵੀ ਖੇਡ। ਲਹਿਣਾ ਸੰਧੂ ਪੈਰਿਸ ਤੋਂ ਲਾਈਵ ਆਨੰਦ ਮਾਣ ਰਿਹਾ ਹੈ ਤੇ ਇਧਰਲੇ ਪਾਸੇ ਸਰਦਾਰ ਪੂਰਨ ਸਿੰਘ ਦਾ ਪੋਤਰਾ ਸਾਜਨ ਸਿੱਧੂ ਯੂਕੇ ਤੋਂ, ਉਹ ਵੀ ਲਾਈਵ ਆਨੰਦ ਮਾਣ ਰਿਹਾ ਹੈ। ਬਿੱਲੇ ਵੀਰ, ਜਿਹੜੇ ਵੀਰਾਂ ਨੇ ਲਾਈਵ ਦੀ ਸੇਵਾ ਨਿਭਾਈ ਹੈ, ਤੁਸੀਂ ਸਾਰੇ ਸਤਿਕਾਰਯੋਗ ਵੀਰ ਹੋ। Gurjeet Singh Australia, Baljit Singh Australia, gate ਵਾਲੇ ਪਰਿਵਾਰ, ਪਰ ਸਾਹਮਣੇ ਉੱਠ ਵੀ ਜਵਾਨਾ।
ਪਿਆਰ ਨਾਲ, ਪਿਆਰ ਦੇ ਨਾਲ। ਹਲਕੀ ਸੱਟ ਜਿਹੜੀ ਮਹਿਸੂਸ ਕਰ ਰਿਹਾ ਨੌਜਵਾਨ।
ਵਾਹਿਗੁਰੂ ਵੀ ਆ ਬਰਫ ਬੁਰਫ ਦੀ ਜਿਹੜੀ ਲੋੜ ਹੈ ਉਹ ਨਾ ਹੀ ਪਵੇ, ਵਾਹਿਗੁਰੂ ਮਿਹਰ ਕਰੇ।
ਹਾਂ, ਕਿਉਂਕਿ ਉਹਨਾਂ ਫੁੱਲਾਂ ਦੀ ਰਾਖੀ ਕੌਣ ਕਰੇ, ਉੱਗ ਜਾਂਦੇ ਜੋ ਬਾਹਰ ਕਿਆਰੀਆਂ ਦੇ। ਕੀ ਬਣੂਗਾ ਭੋਲਿਆ ਪੰਛੀਆ ਤੇਰਾ, ਰੱਬ ਵੀ ਹੋ ਗਿਆ ਵੱਲ।
ਕਹਿੰਦੇ ਬਿੱਲੇ ਵੀਰ ਜੱਟ ਬਿੱਲਾ ਗਿੱਲ ਦੀਨੇਵਾਲ ਜੀ ਨੇ ਸਪੈਸ਼ਲ ਫੋਨ ਕਰਕੇ ਸਾਰੇ ਨਗਰ ਨੂੰ ਢੇਰ ਸਾਰੀਆਂ ਮੁਬਾਰਕਾਂ ਭੇਜੀਆਂ।
ਆ ਗਿਆ।
ਧੰਨ ਧੰਨ ਭਾਈ ਜੇਠਾ ਜੀਆਂ ਦਾ ਗੁੰਮਟ ਘੁੰਮ ਰਿਹਾ ਹੈ, ਕਿੱਡਾ ਵਧੀਆ ਮਾਹੌਲ ਹੈ। ਸੁਪਰ ਫਾਈਨਲ ਮੈਚ ਖੇਡਿਆ ਜਾ ਰਿਹਾ ਹੈ। ਮੰਨਾ ਢੋਲਣ ਢਿੱਲੋਂ ਪਰਿਵਾਰ ਦੀ ਸ਼ਾਨ ਕੈਨੇਡਾ ਵਾਲਾ ਬਣ ਗਿਆ। ਲਓ ਵੀ ਅਫਾ ਕਿ ਨਹੀਂ ਆਓ, ਪਰ ਦੁੱਲਾ ਮਰਗਿੰਦਪੁਰੀਆ ਦੁੱਲਾ ਮੱਖੀਆਂ ਵਾਲੇ ਦਾ ਗਰਾਈ ਹੈ। ਗੱਲਾਂ ਚੱਲਦੀਆਂ ਸਾਡੇ ਵੀਰ ਦੀਆਂ। ਦੁੱਲਾ ਆ ਵੀ ਦੁੱਲਾ, ਇੱਧਰ ਵੀ ਦੁੱਲਾ ਤੇ ਇੱਧਰ ਵੀ ਦੁੱਲਾ।
ਲਓ ਸਾਹਮਣੇ ਦੁੱਲਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਕਿ ਮੁੱਖ ਮੋੜ ਦਈਏ ਤਲਵਾਰਾਂ ਦੇ, ਜੋ ਦੁੱਲੇ ਸੰਧਲਵਾਰਾਂ ਦੇ। ਇੱਕ ਦੁੱਲਾ ਸੰਧਲਵਾਰ ਦੇ ਵਿੱਚ ਲੱਦੀ ਨੇ ਜੰਮਿਆ, ਇੱਕ ਆ ਦੁੱਲਾ ਗੱਗੂ ਬੂਹੇ ਵਾਲਾ ਸੁਰਸਿੰਘੀਏ ਤਾਬੇ ਦਾ ਚੰਡਿਆ ਹੋਇਆ ਕਬੱਡੀ ਖਿਡਾਰੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ। ਪਰ ਸਾਹਮਣੇ ਇਹਨੇ ਕਹਿੰਦੇ ਸੀ ਕਿ ਉਹਦੇ ਦੋ ਟੀਮ ਜਿੱਤੇ ਆ।
ਦੋ ਟੀਮ ਜਿੱਤੇ। ਗੋਪੀ ਪਹੂਵਿੰਡ ਸਾਹਿਬ ਦੀ ਧਰਤੀ ਦਾ ਸਿਰ ਲੱਥ ਯੋਧੇ ਦੀ ਧਰਤੀ ਹੈ। ਆ ਗੋਪੀ ਹੈ, ਇਹਦਾ ਪਹੂਵਿੰਡ ਸਾਹਿਬ ਪਿੰਡ ਹੈ। ਦੋ ਨੌਜਵਾਨ ਸਿਰ ਲੱਥ ਯੋਧੇ ਦੀ ਧਰਤੀ ਤੇ ਚੱਲ ਕੇ ਆਇਆ ਹੈ ਤੇ ਗਵਾਂਢ ਪਿੰਡ ਭਿੱਖੀਵਿੰਡ, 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 ਭਿੱਖੀਵਿੰਡ ਅਵਤਾਰ ਸੰਧੂ ਦਾ ਪਿੰਡ ਬੋਲਦਾ। ਵਾਹ ਵੀ ਗੋਪੀ, ਜਿਉਂਦਾ ਰਹੇ। ਪੈਣ ਤੇ ਖੇਡਣ ਵਾਲੇ ਲਾਉਂਦੇ ਦਾਅ ਲਫਾਨੀ, ਕਦੇ ਢਾਕ ਕਦੇ ਧੋਬੀ ਪਟਕਾ, ਕਈ ਲਾਉਣ ਮੁਲਤਾਨੀ, ਕਈ ਬਗਲ ਭਰਨੇ ਦੇ ਲਈ ਲਾਉਂਦੇ ਪਲ ਤੇ ਬਿੰਦ। ਵਿੱਚ ਕਬੱਡੀ ਦੇ ਫਸਦੇ ਮਿੱਤਰੋ ਸਿੰਗ, ਵਿੱਚ ਕਬੱਡੀ ਦੇ ਫਸਦੇ ਮਿੱਤਰੋ ਸਿੰਗ। ਲਓ ਸਾਹਮਣੇ ਲਵ ਦੋਧੀ ਬਲੇਰ ਪਿੰਡ ਵਾਲਾ, ਮੇਲਾ ਭਖਿਆ ਹੋਇਆ ਹੈ, ਚੋਟੀ ਦਾ ਮੇਲਾ ਖੇਡਿਆ ਜਾ ਰਿਹਾ ਹੈ ਕਿ ਮੇਲਾ ਮੇਲਾ ਕਰਦੀ ਦੁਨੀਆ, ਦੁਨੀਆ ਬੜੀ ਝਮੇਲਾ, ਕੰਮ ਵਾਲੇ ਕੋਲ ਫੁਰਸਤ ਹੈ ਨਹੀਂ, ਮੌਜਾਂ ਡਾਵੇ ਵਿਹਲਾ। ਕਣਕ ਨੂੰ ਗੁੱਲੀ ਡੰਡਾ ਖਾ ਗਿਆ, ਨਰਮੇ ਨੂੰ ਖਾ ਗਿਆ ਤੇਲਾ, ਦੁੱਧ ਮਲਾਈਆਂ ਖਾ ਗਏ ਬਾਬੇ, ਖਾਲੀ ਪਿਆ ਤਬੇਲਾ, ਮਿੱਠਾ ਖਾ ਖਾ ਸ਼ੂਗਰ ਹੋ ਗਈ, ਖਾਣਾ ਪਿਆ ਕਰੇਲਾ, ਉਹ ਹੁਣ ਮੰਗਦਾ ਗਜਰੇਲਾ। ਪਰ ਸਾਹਮਣੇ ਵੀਰ ਸਿੱਧਵਾਂ ਵਾਲਾ, ਸਿੱਧਵਾਂ ਵਾਲਾ ਵੀਰ ਤੇ ਲਖਬੀਰ, ਵੀਰ ਲਖਬੀਰ, ਲਖਬੀਰ ਤੇ ਵੀਰ ਸਿੱਧਵਾਂ ਵਾਲਾ ਹੋ ਮੂਹਰੇ, ਭੱਜ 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 ਭੱਜ।
ਏ ਬੱਲੇ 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 ਬੱਲੇ,
ਪਰ ਸਾਹਮਣੇ ਲਖਬੀਰ ਮਹਿੰਦੀਪੁਰੀਆ ਤੇ ਵੀਰ ਸਿੱਧਵਾਂ ਵਾਲਾ ਡੱਕਿਆ ਗਿਆ ਗਿਆ ਗਿਆ।
ਤੇ ਘੜੇ ਚੱਕਿਆ ਗਿਆ।
ਪਰ ਵੀਰ ਹਿੰਮਤ ਨਹੀਂ ਹਾਰਨੀ, ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਤੁਸੀਂ ਹੌਸਲਾ ਬਣਾ ਕੇ ਬਸ ਬੰਬ ਰੱਖਿਓ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਉਧਰਲੇ ਬੰਨੇ ਸਾਡੇ ਵੀਰ ਪੁੱਜੇ ਐ ਤੇ ਵੀਰਾਂ ਦੀ ਫਰਮਾਇਸ਼ ਆਈ ਵੀ ਫੌਜੀ ਵੀਰਾਂ ਦੇ ਲਈ ਚਾਰ ਲਾਈਨਾਂ ਜਿਹੜੀਆਂ ਉਹ ਜ਼ਰੂਰ ਬੋਲਣੀਆਂ। ਲੈ ਵੀ ਸੋਹਣਿਆ, ਕਰ ਲਾ ਕੈਮਰੇ ਦਾ ਫੋਕਸ ਕਿ ਡੀਜੇ ਲਾ ਕੇ ਫਿਰਦੇ ਹੋ ਫਾਇਰ ਮਾਰਦੇ, ਕਦੇ ਦੇਖੇ ਨਹੀਂ ਆਪਰੇਸ਼ਨ ਤੁਸੀਂ ਆਰ ਆਰ ਦੇ। ਰਹਿੰਦੀਆਂ ਨੇ ਲੋਡ ਰੌਂਦ ਚੈਂਬਰਾਂ 'ਚ ਹੁੰਦੇ, ਕਦੇ ਵੇਖਿਆ ਸਵਾਦ ਨਹੀਂ ਉਹ ਨਿੱਘ ਦਾ। ਚੈੱਕ ਕਰਨੀ ਦਲੇਰੀ ਵੀਰੇ ਫੌਜ ਵਿੱਚ ਆ ਜੀ, ਪਤਾ ਲੱਗ ਜੂਗਾ ਪੌਣਾ, ਪਤਾ ਲੱਗ ਜੂਗਾ 0.75 ਲੱਖ ਕਿੱਥੋਂ ਡਿੱਗਦਾ ਬੱਬੂ ਮੱਲ ਸਾਡਾ ਵੀਰ ਮਾੜੀ ਮੇਘੇ ਨਗਰ ਵਾਲਾ ਬੜਾ ਚੋਟੀ ਦਾ ਲਖਾਰੀ ਹੈ। ਪਰ ਸਾਹਮਣੇ ਤੱਕਾਂਗੇ ਪਊ ਇੰਡੀਆ ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇੱਕ ਕੰਨੀ ਦੇ ਅਰਮਾਨ ਢਿੱਲੋਂ ਸੁਰ ਸਿੰਘੀਏ ਤਾਬੇ ਦਾ ਲਖਤੇ ਜਿਗਰ, ਪਰਲੀ ਕੰਨੀ ਦੇ ਮੰਨਾ ਕਹਿੰਦੇ ਢੋਲਣ ਪਿੰਡ ਵਾਲਾ ਤੇ ਇਧਰਲੀ ਸਾਈਡ ਅਰਮਾਨ ਦੀ ਕੀਤੀ ਹੋਈ ਟਰਾਈ ਲਈ ਤਿਆਰ ਬਰ ਤਿਆਰ ਹੈ। ਸੁੱਖ ਓਏ ਡੱਕਣਾ ਤੇ ਆ ਡੱਕ, ਫੜਨਾ ਤੇ ਆ ਫੜ। ਲੋਕਾਂ ਨੇ ਕਹਿਣਾ ਇਹਨੇ ਛੋਟੇ ਛੋਟੇ ਫੜ ਲਏ, ਇਹਨੂੰ ਨਹੀਂ ਡੱਕਿਆ, ਡੱਕਣਾ ਤੇ ਇਹਨੂੰ ਡੱਕ। ਸੁੱਖ ਹੋ ਮੂਹਰੇ ਕਰਾ, ਬਹਿ ਜਾ ਬਹਿ ਜਾ। ਪਰ ਬੱਲੇ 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 ਬੱਲੇ।
ਮੰਨਾ ਪੁਆਇੰਟ ਲੈ ਕੇ ਵਾਪਸ ਹੈ। ਅਗਲੀ ਰੇਡ ਸ਼ਹੀਦ ਬਾਬਾ ਗੁਰਬਚਨ ਸਿੰਘ ਮਾਣੋ ਚਾਹਲ ਜੀਆਂ ਦੀ ਯਾਦ ਦੇ ਵਿੱਚ ਵੱਡਾ ਖੇਡ ਮੇਲਾ ਕਰਵਾਇਆ ਜਾਵੇਗਾ ਕਿ ਲੈ ਤੁਰਿਆ ਟਾਈਗਰਾਂ ਨੂੰ ਮਾਣੋ ਦੀ ਚਾਹਲ ਕਰੀ ਕਮਾਲ। ਗੱਲ ਚੱਲੇਗੀ ਸ਼ਹੀਦ ਬਾਬਾ ਗੁਰਬਚਨ ਸਿੰਘ ਜੀ ਮਾਣੋ ਚਾਹਲ ਜੀਆਂ ਦੀ। ਸੱਦੀਆਂ ਹੋਈਆਂ ਟੀਮਾਂ ਦੇ ਭੇੜ ਹੋਣਗੇ ਮਾਣੋ ਚਾਹਲ ਕਲਾਂ ਦੀ ਧਰਤੀ ਤੇ। 27 ਫਰਵਰੀ ਹੋਵੇਗੀ ਲਾਡੀ ਸ਼ਹੀਦਾਂ ਵਾਲਿਆ।
ਮਹਾਨ ਸ਼ਖਸੀਅਤ ਬਾਬਾ ਮਾਣੋ ਚਾਹਲ ਜੀਆਂ ਦਾ ਜ਼ਿਕਰ ਹੋਇਆ। ਇੱਕ ਪਿੱਛੇ ਜਿਹੇ ਲੈ ਵੀ ਰਵੀ ਨਵੇਂ ਪਿੰਡੀਆ ਬੜੀ ਰੀਲ ਫੇਮਸ ਹੋਈ ਸੋਸ਼ਲ ਮੀਡੀਆ ਤੇ। ਕੋਈ ਪਾਕਿਸਤਾਨ ਦਾ ਨੌਜਵਾਨ ਸੀਗਾ, ਕੋਈ ਗੈਂਗਸਟਰ ਸੀਗਾ, ਜਿਹਨੇ 17 ਘੰਟੇ ਗੋਲੀ ਚਲਾਈ।
ਫੈਜ਼ਲ ਜੱਟ।
ਫੈਜ਼ਲ ਜੱਟ। ਪਰ ਸ਼ਹੀਦ ਬਾਬਾ ਮਾਣੋ ਚਾਹਲ ਜੀ ਉਹ ਸ਼ਖਸੀਅਤ ਹੋਏ ਜਿਨ੍ਹਾਂ ਨੇ 5 ਦਿਨ ਲਗਾਤਾਰ ਗੋਲੀ ਚਲਾਈ। ਉਹਨਾਂ ਦਾ ਨਾਮ ਅੱਜ ਵੀ ਦੁਨੀਆ ਦੇ ਉੱਪਰ ਗੂੰਜਦਾ ਹੈ ਔਰ ਹੱਕਾਂ ਦੇ ਰਖਵਾਲੇ ਮੇਰੇ ਪੰਜਾਬੀ ਵੀਰਿਓ, ਉਹਨਾਂ ਦਾ ਨਾਮ ਇਸੇ ਤਰ੍ਹਾਂ ਚੱਲਦਾ ਰਹੇਗਾ, ਗੂੰਜਦਾ ਰਹੇਗਾ। ਪਰ ਸਾਹਮਣੇ ਇਹ ਨਾ ਫੜ ਕਮਲੀਏ, ਫੜ ਕਮਲੀਏ, ਉੱਡਦਿਆਂ ਬਾਜਾਂ ਨੂੰ ਸਿੰਘ ਮਾਰਦੇ ਠੋਕਰ ਤਖਤਾਂ ਤਾਜਾਂ ਨੂੰ। ਪਰ ਜੁੜੀਏ ਮਾਂ ਖੇਡ ਕਬੱਡੀ ਦੇ ਨਾਲ। ਨੌਜਵਾਨ ਕਬੱਡੀ ਪਾਉਣ ਦੇ ਲਈ ਪਹੂਵਿੰਡ ਸਾਹਿਬ ਦੀ ਧਰਤੀ, ਸਿਰ ਲੱਥ ਯੋਧੇ ਦੀ ਧਰਤੀ ਹੈ। ਅਨੋਖੇ ਅਮਰ ਸ਼ਹੀਦ, ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਉਹ ਜੰਮਣ ਭੂਮੀ, ਉਹਨਾਂ ਦੀ ਪਾਵਨ ਤੇ ਪਵਿੱਤਰ ਧਰਤੀ। ਪਰ ਮੰਨਾ ਢੋਲਣ ਪਿੰਡੋਂ ਵਾਲਾ, ਇਹ ਢੋਲਣ ਢਿੱਲੋਂ ਦੇ ਪਿੰਡ ਦਾ ਹੈ ਨੌਜਵਾਨ ਤੇ ਪ੍ਰਸਿੱਧ ਕਬੱਡੀ ਲਿਖਾਰੀ ਢੋਲਣ ਢਿੱਲੋਂ ਸਾਡਾ। ਕਿ ਚਿੱਟੇ ਨਾਲ ਮਿੱਤਰੋ ਨਾ ਯਾਰੀ ਪਾਇਓ ਜੇ, ਬਾਪੂ ਆਪਣੇ ਦੀ ਪੱਗ ਨੂੰ ਨਾ ਦਾਗ ਲਾਇਓ ਜੇ। ਚਿੱਟਾ ਨਿਰਾ ਜ਼ਹਿਰ ਯਾਰੋ ਕਰੀ ਜਾਵੇ ਕਹਿਰ, ਮੰਗਾਂ ਵੀਰਾਂ ਦੀ ਮੈਂ ਖੈਰ, ਤੁਸੀਂ ਨਾ ਕਿਸੇ ਪਿੱਛੇ ਲੱਗ ਪਿੱਛੇ ਜਾਨ ਗਵਾਇਓ ਜੇ, ਚਿੱਟੇ ਨਾਲ ਮਿੱਤਰੋ ਨਾ ਯਾਰੀ ਪਾਇਓ ਜੇ। ਪਰ ਸਾਹਮਣੇ ਜੀਵਨ ਕੋਸ਼ਿਸ਼ ਕਰਦਾ ਨੰਬਰ ਰੇਡਰ ਦਾ
ਤਾਜ ਜੀ ਦੇ। ਆਓ ਨੌਜਵਾਨ ਮਹਾਵੀਰ ਤਾਂ ਵੀਰ ਕੌਣ ਸਾਹਮਣੇ ਕਾਲੀਏ ਸਕੱਤਰੇ ਵਾਲਾ ਪੁਆਇੰਟ ਲੈ ਕੇ ਵਾਪਸ ਹੈ। ਲਓ ਵੀਰ ਫੇਰ ਆ ਗਿਆ ਸਿੱਧਵਾਂ ਵਾਲਾ ਵੀਰ, ਸਿੱਧਵਾਂ ਵਾਲਾ ਵੀਰ ਕਬੱਡੀ ਪਾ ਰਿਹਾ ਕਾਕਾ ਅਰਮਾਨ ਢਿੱਲੋਂ, ਤਾਬੇ ਸੁਰ ਸਿੰਘੀ ਦਾ ਸੁਪੁੱਤਰ। ਵੀਰ ਨੂੰ ਜੱਫਾ ਲਾਊ ਕਿ ਨਹੀਂ? ਵਾਹ ਵੀ ਵੀਰ ਜਿਉਂਦਾ ਰਹੇ। ਆਓ ਵੀਰ ਸਿੱਧਵਾਂ, ਸਰਪੰਚ ਜੋਧਵੀਰ ਸਿੰਘ ਦਾ ਧੀਰ ਸਾਡੇ ਸਰਪੰਚ ਸਾਹਿਬ ਦਾ, ਸਰਪੰਚ ਅੰਗਰੇਜ਼ ਸਿੰਘ ਦੀ ਗੇਟ ਵਾਲੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਵੱਡੇ ਯੋਗਦਾਨ ਇਸ ਜੋੜ ਮੇਲੇ ਖੇਡ ਮੇਲੇ ਲਈ ਪਾਏ ਹੈ। ਗੁਰਜੀਤ ਆਸਟ੍ਰੇਲੀਆ, ਬਲਜੀਤ ਆਸਟ੍ਰੇਲੀਆ ਵਾਲਾ ਸਾਡਾ ਵੀਰ, ਵਾਹਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਭਾਈ ਜੇਠਾ ਜੀ ਸਿਰਾਂ ਦੇ ਉੱਪਰ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਸੁੱਖ ਭੰਗਾਲਾ ਕਰਨ ਵਰਪਾਲ।
ਮੋੜ ਲਿਆ, ਮੋੜ।
ਲਿਆ, ਮੋੜ ਲਿਆ ਹੰਦਰਿਆਂ ਤੋਂ। ਸਿੰਘ ਕਬੱਡੀ ਕਲੱਬ ਸਰਹਾਲਾ ਰਣਵਾ ਦੀ ਖੇਡ ਕਲੱਬ ਦੇ ਲਈ, ਸੇਵੇ ਰਾਣੇ ਦੀ ਖੇਡ ਕਲੱਬ ਦੇ ਲਈ ਇਹ ਸਾਲ ਸੁੱਖ ਪੰਘਾਲੇ ਵਾਲਾ ਖੇਡੇਗਾ ਮੇਰੇ ਮਿੱਤਰੋ। ਯੋਧਵੀਰ ਸਿੰਘ ਸਰਪੰਚ ਕਾਸ਼ੀਆ ਪਰਿਵਾਰ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਪਰ ਸਾਹਮਣੇ ਅਰਮਾਨ ਢਿੱਲੋਂ, ਏ ਬੱਲੇ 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 ਬੱਲੇ, ਹਿੱਕ ਦੇ ਉੱਪਰ ਮੰਜਾ ਡਾਹ ਕੇ ਬਹਿਣ ਵਾਲੀ ਗੱਲ ਹੈ। ਜਿਵੇਂ ਬਾਪ ਨੂੰ ਵੱਡੇ ਖਿਤਾਬ ਮਿਲੇ ਕਿ ਮਿਣ ਕੇ ਦੇਖ ਲਓ ਇਸ ਗੱਭਰੂ ਦੀ ਛਾਤੀ ਉੱਪਰ ਮੰਜਾ ਡਹਿੰਦਾ, ਐਵੇਂ ਤਾਂ ਨਹੀਂ ਸਿੰਘਪੁਰੇ ਦਾ ਰਾਣਾ ਤਾਬੇ ਨੂੰ ਟਾਈਗਰ ਕਹਿੰਦਾ।
ਤਾਬੇ ਨੂੰ ਟਾਈਗਰ ਸ਼ੇਰ ਇਹ ਲਿਖਾਇਆ ਸੀਗਾ, ਕਾਫੀ ਸਮਾਂ ਪਹਿਲਾਂ ਦੀ ਗੱਲ ਹੈ। ਲਓ ਨੌਜਵਾਨ ਹਰਜੀਤ ਸਿੰਘ ਨਾਮ ਹੈ, ਨੌਜਵਾਨ ਕਹਿੰਦੇ ਕਾਲੀਏ ਸਕੱਤਰੇ ਪਿੰਡ ਵਾਲਾ ਰੇਡ ਪਾਉਣ ਲਈ ਵਧਿਆ ਹੋਇਆ ਹੈ। ਆਹ ਗੱਲ ਚੱਲਦੀ ਹੈ ਧੰਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ, ਉਸ ਨਗਰ ਵਿੱਚ ਵਿਆਹੇ ਹੋਏ ਨੇ। ਲਓ ਸਾਹਮਣੇ ਕਾਲੀਆ ਸਕੱਤਰਾ ਪਿੰਡ, ਬੱਬੂ ਭਲਵਾਨ ਦਾ ਪਿੰਡ ਹੈ, ਪਰ ਸੋਨੂੰ ਖੇਮ ਕਰਨੀ ਆ, ਨਿਸ਼ਾਨ ਖੇਮ ਕਰਨੀ ਇਹਦਾ ਵੀਰ। ਲਓ ਸਾਹਮਣੇ ਡੱਕਣ ਦੀ ਕੋਸ਼ਿਸ਼ ਹੈ, ਪਰ ਪੁਆਇੰਟ ਰੇਡਰ ਦੇ ਹਿੱਸੇ ਹੈ। ਦੋ ਦੁੱਲੇ ਦੀ ਕਬੱਡੀ ਪੈ ਚੁੱਕੀ ਹੈ। ਲਓ ਵੀਰ ਸਿੰਘ ਦੀ ਕਾਸ਼ੀਆ, ਫੌਜੀ ਸਾਹਿਬ ਗੁਰਬੀਰ ਕਾਸ਼ੀਆ ਆਸਟ੍ਰੇਲੀਆ, ਦਲਜੀਤ ਸਿੰਘ ਸਾਡੇ ਕਾਸ਼ੀਆ, ਸਾਡੇ ਦੋਹਾ ਕਤਰ, ਜੋਧਵੀਰ ਸਾਡਾ ਵੀਰ ਕਾਸ਼ੀਆ ਸਰਪੰਚ, ਨਾਲ ਗੁਰਸੇਵਕ ਸਿੰਘ ਸੰਧੂ ਅੱਜ ਵਿਆਹ ਵੇਖ ਰਹੇ ਸਾਡੇ।
ਧੰਨਵਾਦ ਹੈ। ਹੁਣ ਦੇਖਾਂਗੇ ਸਾਹਮਣੇ ਲਵ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਕਾਕਾ ਕਲੇਰ ਜੀ, ਸਮਝਾ ਲਓ ਮੁੰਡਿਆਂ ਨੂੰ, ਫਰਕ ਬਾਹਲਾ ਪੈਂਦਾ ਨਜ਼ਰੀ ਆ ਰਿਹਾ। ਤੇਜਵੀਰ ਸਮਝਾ ਲਾ ਮੁੰਡਿਆਂ ਨੂੰ, ਫਰਕ ਬਾਹਲਾ ਪੈਂਦਾ ਨਜ਼ਰੀ ਆ ਰਿਹਾ। ਹੁਣ ਦੇਖਾਂਗੇ ਲਵ ਦੀ ਪਾਈ ਹੋਈ ਕਬੱਡੀ। ਇਹ ਜੀਵਨ ਜੀਵਨ ਹਰਖਿਆ ਫਿਰਦਾ।
ਪਰ ਆਪ ਭਿੱਖੀਵਿੰਡ ਵਾਲੇ ਵਿਸ਼ੇਸ਼ ਤੌਰ ਤੇ ਆਏ ਹੈ, ਜਿਨ੍ਹਾਂ ਦੀ ਗੂੜ੍ਹੀ ਰਿਸ਼ਤੇਦਾਰੀ ਬਾਬਾ ਜੀ ਬਾਬਾ ਦਿਲਬਾਗ ਸਿੰਘ ਜੀ ਦੇ ਨਾਲ ਹੈ, ਵਿਸ਼ੇਸ਼ ਤੌਰ ਤੇ ਆਏ ਹੈ, ਬਹੁਤ ਬਹੁਤ ਧੰਨਵਾਦ।
ਤੇ
ਪਰ ਵੀਰ ਸਿੱਧਵਾਂ ਵਾਲਾ ਫੇਰ ਰੇਡ ਪਾਉਣ ਲਈ ਵਧਿਆ ਆਇਆ ਹੈ। ਉਹ ਅਰਮਾਨ ਢਿੱਲੋਂ ਲਾਊ ਜੱਫਾ ਕਿ ਨਹੀਂ ਆ, ਪਰ ਪੁਆਇੰਟ ਰੇਡਰ ਦਾ, ਨੰਬਰ ਰੇਡਰ ਦੇ ਹਿੱਸੇ 51।
ਨੰਬਰ ਰੇਡਰ ਦਾ। ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਸੁਰ ਸਿੰਘ ਦੀ ਟੀਮ ਦੇ ਲਈ ਸਾਡੇ ਜਥੇਦਾਰ ਭਾਈ ਹਰਦੇਵ ਸਿੰਘ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਨਾਲ ਗੱਗੂ ਬੂਹੇ ਵਾਲਾ ਜੀਤ ਵੀ ਖੇਡ ਦੇ ਮੈਦਾਨ ਦੇ ਵਿੱਚ ਆਇਆ। ਲੈ ਵੀ ਅਰਸ਼ ਪੂਲਿਆਂ ਵਾਲਿਆ, ਤੇਰੇ ਲਈ ਦੁਆਵਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਤੂੰ ਸਿਹਤਯਾਬ ਹੋ ਕੇ ਇਹਨਾਂ ਖੇਡ ਦੇ ਮੈਦਾਨਾਂ ਦੇ ਵਿੱਚ ਵਾਪਸੀ ਕਰੇ। ਫਿਰ ਇੱਕ ਵਾਰੀ ਅਮਰ ਸ਼ਹੀਦ ਭਾਈ ਲਖਮੀਰ ਸਿੰਘ ਕਬੱਡੀ ਕਲੱਬ ਘਰਿਆਲੇ ਦੀ ਖੇਡ ਕਲੱਬ ਦੇ ਲਈ ਜੱਫੇ ਭਰੇ, ਇਹ ਤੇਰੇ ਲਈ ਦੁਆਵਾਂ। ਪਰ ਸਾਹਮਣੇ ਤੱਕਾਂਗੇ ਸੋਨੂ, ਇਹ ਖੇਮ ਕਰਨੀਆਂ ਆਹ ਕਰਦਾ ਕੋਸ਼ਿਸ਼, ਪਰ ਦੂਜੇ ਬੰਨੇ ਕਰਨ ਵਰਪਾਲਾ ਵਾਲਾ।
ਆਸ਼ਾ ਦਿੱਤੀ ਹੈ ਸੇਵਾ ਭਲਵਾਨ ਦੀ। ਕੱਲ ਨੂੰ ਛੱਕ ਛੱਕ ਕਰਦੀ ਗੱਡੀ ਜਾਏਗੀ, ਗੱਲਾਂ ਚੱਲਣਗੀਆਂ ਮੱਧ ਪ੍ਰਦੇਸ਼ ਦੀਆਂ। ਸੇਵਾ ਭਲਵਾਨ ਜੀ ਵੱਡੀਆਂ ਸੇਵਾਵਾਂ ਨਿਭਾਉਣਗੇ, ਪਰ ਸਾਹਮਣੇ ਅਰਮਾਨ ਢਿੱਲੋਂ ਨੇ ਬਾਲਤਾ ਹੈ ਕਿਤੇ ਦੀਵਾ ਮੈਚ ਵਿੱਚ।
ਪਿਆਰੀ ਸਾਧ ਸੰਗਤ ਜੀ, ਅੰਕਾਂ ਦਾ ਲੇਖਾ ਜੋਖਾ ਜ਼ਰੂਰ ਸੁਣ ਲਿਓ।
ਅਮਰ ਸ਼ਹੀਦ ਭਾਈ ਲਖਮੀਰ ਸਿੰਘ ਕਬੱਡੀ ਕਲੱਬ ਘਰਿਆਲੇ ਦੇ ਨੰਬਰ ਨੇ 23.5 ਔਰ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਸੁਰ ਸਿੰਘ ਦੀ ਟੀਮ ਦੇ ਨੰਬਰ ਨੇ, ਤਾਬੇ ਭਲਵਾਨ ਦੀ ਟੀਮ ਦੇ ਨੰਬਰ ਨੇ, ਜਥੇਦਾਰ ਭਾਈ ਹਰਦੇਵ ਸਿੰਘ ਉਹਨਾਂ ਦੀ ਟੀਮ ਦੇ ਨੰਬਰ ਨੇ, ਗੱਗੋ ਬੂਹੇ ਵਾਲੇ ਜੀਤ ਦੀ ਟੀਮ ਦੇ ਨੰਬਰ ਨੇ 35। ਅੱਜ ਦੇ ਮੇਲੇ ਦੀ ਵਿਨਰ ਟੀਮ ਬਾਬਾ ਬਿਧੀ ਚੰਦ ਕਬੱਡੀ ਕਲੱਬ ਸੁਰ ਸਿੰਘ ਦੀ ਟੀਮ ਹੈ। ਲੈ ਵੀ ਤਾਬਾ ਭਲਵਾਨ ਜੀ, ਮੁਬਾਰਕ ਦੇ ਹੱਕਦਾਰ ਹੋ ਤੁਸੀਂ, ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਤੁਹਾਨੂੰ ਵਧਾਈ ਦੇ ਪਾਤਰ ਗਿਣਦੇ ਹਾਂ।
ਸੰਧੂ ਆਸਟ੍ਰੇਲੀਆ ਵਾਲੇ ਵੀਰ ਦਾ, ਗੋਲਡੀ 16 ਵਾਲੇ ਗੋਪੀ ਹੁਣੀ ਵੀਰ ਨੇ ਸਾਡੇ ਵਿਸ਼ੇਸ਼ ਤੌਰ ਤੇ ਆਏ ਹੈ ਅੱਜ ਸਿੱਧਵਾਂ ਦੀ ਧਰਤੀ ਤੇ।